ਇਹ ਕਹਿੰਦੀ ਤੇ ਹੀ ਹੈ ਨਾ, ਮੈਂ ਹੀ ਵੇਖਣੀ ਮੇਰੇ ਤੋਂ ਬਿਨਾਂ ਕਿਸ ਤਰ੍ਹਾਂ ਚਲੇ ਜਾਂਦੇ। ਮੈਂ ਤੇ ਰਿਸ਼ਤਾ ਹੋਣ ਵੀ ਨਹੀਂ ਦੇਣਾ। ਮੈਨੂੰ ਤੇ ਸ਼ੁਰੂ ਦਾ ਰਿਸ਼ਤਾ ਨਹੀਂ ਸੀ ਪਸੰਦ। ਮੁੰਡਾ ਪਤਾ ਨਹੀਂ ਕਿਹੜੇ ਪਾਸੇ ਤੁਰ ਪਿਆ।
ਲੈ ਆ ਗਿਆ ਵੇਲਾ, ਮੈਨੂੰ ਪਤਾ ਸੀ ਆਣਾ ਤੇ ਇਹਨੇ ਹੈ ਹੀ ਆ। ਹੁਣ ਆਂਦੇ ਹੀ ਸਤਿ ਸ੍ਰੀ ਅਕਾਲ ਬੋਲੂਗਾ।
ਸਤਿ ਸ਼੍ਰੀ ਅਕਾਲ ਮਿਸਿਸ ਮਾਨ।
ਉਹ ਤੂੰ ਨਾ ਮੈਨੂੰ ਆ ਮਿਸਿਸ ਮਾਨ ਕਹਿਣਾ ਬੰਦ ਕਰ ਦੇ। ਮੇਰੀ ਗੱਲ ਸੁਣ,
ਕੀ ਕਿਹਾ ਕਰਾਂ?
ਤੂੰ ਮੈਨੂੰ ਕਿਰਨ ਹੀ ਕਿਹਾ ਕਰ। ਮੈਂ ਅੱਗੇ ਬਹੁਤ ਜ਼ਿਆਦਾ ਟੈਨਸ਼ਨ 'ਚ ਹੈਗੀ ਆ, ਮੈਂ ਤੇਰੇ ਨਾਲ ਇੱਕ ਕੋਈ ਸੀਰੀਅਸ ਗੱਲ ਕਰਨੀ ਆ।
ਚਲਿਏ ਫਿਰ ਕਿਸੇ ਹਸਪੀਟਲ, ਸੀਰੀਅਸ ਤੇ ਗੱਲਾਂ ਉੱਥੇ ਹੀ ਹੁੰਦੀਆਂ ਨੇ।
ਉਹ ਤੂੰ ਨਾ ਆ ਜਿੰਮੀ ਸ਼ੇਰਗਿੱਲ ਬਣਨਾ ਘੱਟ ਕਰ ਦੇ।
ਉਹ ਮੇਰੇ ਉਸਤਾਦ ਹੈਗੇ ਆ।
ਬਾਈਕ ਤੋਂ ਥੱਲੇ ਉਤਰ, ਮੈਂ ਤੈਨੂੰ ਜੇ ਕਹਿਣੀ ਆ ਕੋਈ ਸੀਰੀਅਸ ਗੱਲ ਕਰਨੀ ਆ, ਇਹਦਾ ਮੀਨਸ ਕਿ ਬਹੁਤ ਹੀ ਜ਼ਿਆਦਾ ਸੀਰੀਅਸ ਗੱਲ ਆ।
ਯਾਰ ਮੇਰੀ ਗੱਲ ਸੁਣ, ਸੀਰੀਅਸ ਗੱਲ ਕਰਨੀ ਤੇ ਹਸਪਤਾਲ ਚੱਲ ਪੋ, ਜੇ ਕੋਈ ਪਿਆਰ ਮੁਹੱਬਤ ਦੀ ਗੱਲ ਕਰਨੀ ਆ ਤੇ ਫਿਰ ਕਿਸੇ ਕੈਫੇ ਚੱਲਦੇ ਆ।
ਤੈਨੂੰ ਹਰ ਟਾਈਮ ਨਾ ਬਸ ਕੀ ਕਹਿੰਦੇ ਆ ਮਜ਼ਾਕ ਹੀ ਸੁੱਝਦਾ ਵਾ। ਜੇ ਕੋਈ ਮੈਂ ਕਹਿ ਰਹੀ ਆ ਕਿ ਕੋਈ ਪ੍ਰੋਬਲਮ ਆ, ਕੋਈ ਟੈਨਸ਼ਨ ਆ, ਤੇ ਇਹਦਾ ਮਤਲਬ ਕੋਈ ਟੈਨਸ਼ਨ ਹੋਣੀ ਆ।
ਕੀ ਕ- ਕੀ ਕਰਾਂ, ਉਹ ਲਾਗੇ ਨਹਿਰ ਹੈਗੀ, ਛਾਲ ਮਾਰਦਾ।
ਤੂੰ ਨਾ ਕਦੀ ਵੀ ਸੀਰੀਅਸ ਨਹੀਂ ਹੋ ਸਕਦਾ। ਜੇ ਤੂੰ ਮੇਰੀ ਗੱਲ ਨਹੀਂ ਨਾ ਸੁਣਨੀ ਫਿਰ ਚੱਲ ਜਾ।
ਕਿਉਂ ਗੁੱਸਾ ਕਰਦੀ ਆ, ਦੱਸ ਮਿੱਠੀਏ?
ਮੈਂ ਤੇਰਾ ਹੀ ਵੇਟ ਕਰਨ ਦੀ ਸੀ।
ਆਏ ਲੱਗ ਗਈ ਵੇਟ ਤੇ।
ਉਹ ਨਾ ਬੱਸ ਕਰ ਜਾ, ਮੈਂ ਬਿਲਕੁਲ ਵੀ ਹੈਪੀ ਮੂਡ ਦੇ ਵਿੱਚ ਨਹੀਂ ਹੈਗੀ। ਤੈਨੂੰ ਤੇ ਬਸ ਕੀ ਕਹਿੰਦੇ ਆਪਣਾ ਹੀ ਪਿਆਰ ਰਹਿੰਦਾ ਹਰ ਵੇਲੇ।
ਆ ਬਹਿ ਪਿੱਛੇ ਕਰ ਦਿੰਨੇ ਹੈਪੀ, ਚੱਲੀਏ ਲੌਂਗ ਰਾਈਡ ਤੇ।
ਉਹ ਰਹਿਣ ਦੇ, ਹੱਥ ਜੋੜੇ ਤੇਰੇ। ਮੈਂ ਨਹੀਂ ਜਾਂਦੀ ਲੌਂਗ ਰਾਈਡ ਤੇ। ਮੈਂ ਅੱਗੇ ਆਪਣੇ ਕੀ ਕਹਿੰਦੇ ਆ ਭਰਾਵਾਂ ਨੂੰ ਤੇ ਆਪਣੀ ਭੈਣ ਨੂੰ ਭੇਜਤਾ ਵਾ ਘਰੇ ਕਿ ਤੁਸੀਂ ਜਾਓ ਤੇ ਮੈਂ ਬੁੱਕਸ ਲੈ ਕੇ ਆਨੀ ਆ।
ਹੁਕਮ ਕਰੋ ਸਰਕਾਰ।
ਤੂੰ ਬਾਈਕ ਤੋਂ ਉਤਰ ਫੇਰ ਦੱਸਦੀ।
ਲਓ ਜੀ ਮਹਾਰਾਜ, ਹੁਕਮ ਕਰੋ।
ਮੇਰੇ ਘਰੇ ਬਹੁਤ ਹੀ ਸਿਆਪਾ ਪਿਆ ਵਾ। ਉਹ ਸਵੇਰੇ ਮੈਂ ਤੇ ਰਿਧੀ ਰੈਡੀ ਹੋ ਕੇ ਬਾਹਰ ਆਂਦੇ ਸੀਗੇ ਤੇ ਮੰਮੀ ਨੇ ਸਾਨੂੰ ਇੰਨੀਆਂ ਗੱਲਾਂ ਸੁਣਾਈਆਂ, ਮੈਂ ਤੈਨੂੰ ਕੀ ਦੱਸਾਂ। ਮੰਮੀ ਨੂੰ ਐ ਲੱਗਣ ਦਿਆ ਵਾ ਕਿ ਮੈਂ ਤੇ ਨਾ ਰਿਲੇਸ਼ਨ ਦੇ ਵਿੱਚ ਹੈਗੀ ਆ, ਕਿ ਮੈਂ ਤੇ ਨਾਲ ਘੁੰਮਣ ਫਿਰਨ ਜਾਂਦੀ ਆ। ਤੂੰ
ਤੇਰੇ ਮੰਮੀ ਦੇ ਮੂੰਹ 'ਚ ਘਿਓ ਸ਼ੱਕਰ।
ਮੇਰੀ ਪੂਰੀ ਗੱਲ ਤੇ ਸੁਣ ਲਾ। ਉਹ ਇਹ ਸਮਝਣ ਦਿਆ ਕਿ ਮੈਂ ਤੇਰੇ ਨਾਲ ਘੁੰਮਣ ਫਿਰਨ ਜਾਂਦੀ ਆ, ਤੂੰ ਮੈਨੂੰ ਕਾਲਜ ਛੱਡਣ ਜਾਂਦਾ ਵਾ, ਕਾਲਜ ਤੋਂ ਘਰ ਡਰੋਪ ਵੀ ਕਰਦਾ ਵਾ। ਆਪਾਂ ਬਸ ਕਾਲਜ ਨਹੀਂ ਮੈਂ ਜਾਂਦੀ, ਜਦੋਂ ਵੀ ਮੈਂ ਲੇਟ ਹੋ ਜਾਂਦੀ ਆ ਇਹਦਾ ਮਤਲਬ ਕਿ ਮੈਂ ਤੇਰੇ ਨਾਲ ਹੀ ਕਿਤੇ ਘੁੰਮਣ ਦੀ ਹੁੰਦੀ ਆ। ਪਤਾ ਨਹੀਂ ਉਹਨਾਂ ਨੂੰ ਇੰਨੀ ਵੱਡੀ ਗਲਤਫਹਿਮੀ ਕਿਸ ਤਰ੍ਹਾਂ ਹੋ ਗਈ ਆ। ਮੈਂ ਤੇ ਰਿਧੀ ਨਾਰਮਲੀ ਗੱਲ ਕਰਨ ਦੇ ਸੀਗੇ, ਉਹਨੇ ਮੈਨੂੰ ਪੁੱਛਿਆ ਕਿ ਤੂੰ ਜਲਦੀ ਨਿਕਲ ਗਈ ਸੀਗੀ ਘਰੋਂ ਤੇ ਇੰਨੀ ਲੇਟ ਕਾਲਜ ਕਿਉਂ ਪਹੁੰਚੀ? ਮੈਂ ਉਹਨੂੰ ਕਿਹਾ ਸੀਗਾ ਕਿ ਇੱਕ ਮੁੰਡਾ ਵਾ ਮੇਰੇ ਪਿੱਛੇ ਆਂਦਾ ਵਾ ਤੇ ਉਹ ਉੱਥੇ ਆਇਆ ਸੀਗਾ ਤੇ ਅਜੇ ਅਰਜੁਨ ਮੇਰਾ ਫੋਨ ਨਹੀਂ ਚੱਕਣ ਦੇ ਸੀ ਤੇ ਮੈਨੂੰ ਲੋੜ ਸੀਗੀ ਤੇ ਮੈਂ ਕਾਲਜ ਆ ਗਈ ਤੇ ਉਹਦਾ ਫਰੈਂਡ ਜਿਹੜਾ ਹੈਗਾ ਵਾ ਉਹ ਕਾਲਜ ਤੇ ਬਾਈਕ ਲਾ ਗਿਆ।
ਸੀਰੀਅਸਲੀ ਗੱਲ ਆ,
ਮੈਂ ਸੀਰੀਅਸਲੀ ਹੋ ਕੇ ਸੁਣਨ ਡਿਆ ਆ।
ਤੇਰੇ ਐਕਸਪ੍ਰੈਸ਼ਨ ਤੋਂ ਨਹੀਂ ਲੱਗਣ ਦਿਆ। ਤੇ ਮੰਮੀ ਨੇ ਪੂਰਾ ਰੱਟਾ ਪਾਇਆ ਵਾ, ਇੱਥੋਂ ਤੱਕ ਕਿ ਮੰਮੀ ਨੇ ਅਜੇ ਅਰਜੁਨ ਹੁਣਾਂ ਨੂੰ ਵੀ ਕਹਿ ਦਿੱਤਾ ਵਾ ਕਿ ਤੂੰ ਇਹਨਾਂ ਦਾ ਧਿਆਨ ਰੱਖਣਾ ਵਾ, ਕਿਉਂਕਿ ਤੁਸੀਂ ਭਰਾ ਹੈਗੇ ਜੇ।
ਮੈਂ ਸੀਰੀਅਸ।
ਜਿਹੜੇ ਭਰਾ ਹੁੰਦੇ ਨਾ, ਉਹ ਪਿਓ ਦੀ ਥਾਂ ਤੇ ਹੁੰਦੇ ਆ। ਇਸ ਕਰਕੇ ਮੈਨੂੰ ਤੇ ਬੜਾ ਅਜੀਬ ਜਿਹਾ ਲੱਗਣ ਦਿਆ ਹੈਗਾ ਕਿ ਮੈਂ ਉਹਨਾਂ ਦੀ ਵੱਡੀ ਭੈਣ ਆ ਤੇ ਉਹ ਇਸ ਤਰ੍ਹਾਂ ਦੀ ਨਿਗਾਹ ਦੇ ਨਾਲ ਮੈਨੂੰ ਵੇਖਣ ਕਿ ਸਾਡੀ ਭੈਣ ਘੁੰਮਦੀ ਆ ਜਾਂ ਕਿਸੇ ਮੁੰਡੇ ਨਾਲ ਉਹਦਾ ਚੱਕਰ ਹੈਗਾ ਵਾ। ਹਾਲਾਂਕਿ ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ। ਮੈਂ ਸਗੋਂ ਉਹਨਾਂ ਨੂੰ ਸ਼ਿਕਸ਼ਾ ਦਿੰਦੀ ਹੁੰਦੀ ਆ ਕਿ ਤੁਸੀਂ ਕੋਈ ਵੀ ਗਲਤ ਕੰਮ ਨਹੀਂ ਕਰਨਾ, ਆਪਣੇ ਮਾਂ ਪਿਓ ਦਾ ਨਾਮ ਕਦੇ ਵੀ ਨੀਵਾਂ ਨਹੀਂ ਕਰਨਾ। ਪਰ ਅੱਜ ਇੱਥੇ ਮੈਂ ਹੀ ਗਲਤ ਹੋ ਗਈ ਹਾਂ, ਹਜੇ ਕਿ ਮੈਂ ਗਲਤ ਨਹੀਂ ਹੈਗੀ, ਨਾ ਹੁੰਦੇ ਹੋਏ ਵੀ ਮੈਂ ਗਲਤ ਹੋ ਗਈ ਹਾਂ। ਇੱਕ ਕੁੜੀ ਦੀ ਲਾਈਫ ਬਹੁਤ ਹੀ ਜ਼ਿਆਦਾ, ਕੀ ਕਹਿੰਦੇ ਆ, ਹਰਡਲਸ ਵਾਲੀ ਹੁੰਦੀ ਆ, ਇਹ ਤੁਸੀਂ ਕਦੇ ਵੀ ਨਹੀਂ ਸਮਝ ਸਕਦੇ। ਮੈਨੂੰ ਆਪਣੇ ਆਪ 'ਚ ਬਹੁਤ ਹੀ ਪਤਾ ਨਹੀਂ ਗਿਲਟ ਫੀਲ ਹੋਣ ਦਿਆ ਵਾ ਕਿ ਮੇਰੇ ਘਰਦਿਆਂ ਦੇ ਸਾਹਮਣੇ ਮੇਰੀ ਕੀ ਇਮੇਜ ਬਣ ਗਈ ਆ, ਖਾਸ ਕਰਕੇ ਮੰਮੀ ਦੇ ਸਾਹਮਣੇ।
ਕੋਈ ਆਪਣੀ ਲਾਈਫ 'ਚ ਹਰਡਲਸ ਨਾ ਸਮਝ। ਮੈਂ ਕੋਈ ਤੇਰੇ ਨਾਲ ਨਾ ਟਾਈਮ ਪਾਸ ਕਰਨ ਨੂੰ ਨਹੀਂ ਆਉਂਦਾ, ਠੀਕ ਹੈ? ਮੈਂ ਚਾਹੁੰਦਾ ਵਾਂ ਕਿ ਤੂੰ ਮੇਰੀ ਜ਼ਿੰਦਗੀ 'ਚ ਸਾਰੀ ਉਮਰ ਵਾਸਤੇ ਆਵੇਂ, ਠੀਕ ਹੈ? ਇਹ ਤਰ੍ਹਾਂ ਨਹੀਂ ਮੈਂ ਚਾਹੁੰਦਾ ਕਿ ਆਪਾਂ ਰਿਲੇਸ਼ਨ 'ਚ, ਸੌਰੀ, ਰਿਲੇਸ਼ਨਸ਼ਿਪ 'ਚ ਆ ਗਏ, ਦੋ ਚਾਰ ਮਹੀਨੇ ਆਪਾਂ ਕੱਢੇ ਤੇ ਬਾਅਦ ਵਿੱਚ ਬ੍ਰੇਕਅਪ ਕੀਤਾ ਤੇ ਬੰਨੇ। ਨਹੀਂ, ਮੈਂ ਤੇਰੇ ਨਾਲ ਲਾਵਾਂ ਲੈਣੀਆਂ ਚਾਹੁੰਦਾ ਵਾਂ।
ਜੇ ਤੇ ਆਹ ਗੱਲ ਸੱਚ ਆ ਕਿ ਤੂੰ ਸੱਚੀ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਵਾ, ਫੇਰ ਮੈਂ ਆਪਣੇ ਪਾਪਾ ਨਾਲ ਸ਼ਾਮੀ ਗੱਲ ਕਰਾਂ, ਕਿਉਂਕਿ
ਜੀ ਸਦਕੇ ਕਰ, ਮੈਨੂੰ ਇਸ ਗੱਲ ਤੇ ਕੋਈ ਹਰਜ ਨਹੀਂ।
ਕਿਉਂਕਿ ਹਾਲੇ ਤੱਕ ਮੇਰੇ ਪਾਪਾ ਨੂੰ ਕੁਛ ਵੀ ਨਹੀਂ ਪਤਾ। ਹਾਂ, ਪਰ ਜੇ ਉਹਨਾਂ ਨੇ ਹਾਂ ਕਰਤੀ ਤੇ ਫੇਰ ਮੈਂ ਹਾਂ ਕਰਾਂਗੀ, ਜੇ ਉਹਨਾਂ ਨੇ ਨਾ ਕਰਤੀ ਤੇ ਫੇਰ ਮੇਰੇ ਵੱਲੋਂ ਨਾ ਹੀ ਸਮਝੀ, ਕਿਉਂਕਿ ਉਹਨਾਂ ਦੇ ਖਿਲਾਫ ਮੈਂ ਕਦੀ ਵੀ ਨਹੀਂ ਆਪਣੀ ਲਾਈਫ 'ਤੇ ਜਾ ਸਕਦੀ। ਆਪਾਂ ਜੋ ਕੁਛ ਹੈਗੇ ਆ ਆਪਣੇ ਪਾਪਾ ਕਰਕੇ ਹੀ ਹੈਗੇ।
ਮੁੱਕਦੀ ਗੱਲ, ਤੈਨੂੰ ਸੈੱਟ ਕਰਨ ਵਾਸਤੇ ਤੇਰੇ ਭਾਪੇ ਦੀ ਹਾਂ ਚਾਹੀਦੀ ਹੈ।
ਤੇ ਹੋਰ
ਕਿਰਨ, ਦੇਖ, ਮੈਂ ਤੇਰੇ ਨਾਲ ਨਾ ਇੱਕ ਸੌ ਦਸ ਪਰਸੈਂਟ ਖੜਾ ਵਾਂ ਤੇ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਵਾਂ। ਜੇ ਕਿਸੇ ਵੀ ਗੱਲ ਦੀ ਘਰਦਿਆਂ ਤੇਰਿਆਂ ਨੂੰ ਕਨਫਿਊਜ਼ਨ ਆ ਤੇ ਮੈਂ ਆਪਣੇ ਘਰ ਦੇ ਲਿਆ ਕੇ ਉਹਨਾਂ ਦੀ ਕਨਫਿਊਜ਼ਨ ਦੂਰ ਕਰ ਸਕਦਾ ਵਾਂ। ਤੇ ਬਾਕੀ ਜਿੱਥੋਂ ਤੱਕ ਗੱਲ ਰਹੀ ਤੇਰੇ ਪਾਪਾ ਦੀ ਹਾਂ ਕਰਨ ਦੀ, ਉਹ ਤੇ ਆਪਾਂ ਨੂੰ ਆਪਣੇ ਆਪ ਤੇ ਇੰਨਾ ਕੁ ਤੇ ਮਾਣ ਹੈਗਾ ਹੀ ਆ ਕਿ ਤੇਰਾ ਬੁੜਾ ਨਾ ਤੇ ਨਹੀਂ ਕਰਨ ਲੱਗਾ।
ਉਹ ਬਸ ਬਸ, ਜ਼ਿਆਦਾ ਮਾਨ ਨਾ ਕਰੋ ਮਾਨ ਸਾਹਿਬ। ਮੇਰੀ ਗੱਲ,
ਆਹੇ, ਮੈਂ ਅੱਗੇ ਗਿਆ, ਬੜਾ ਜੱਚਦਾ ਹੀ ਤੇਰੇ ਮੂੰਹੋਂ ਮਾਨ ਸਾਹਿਬ।
ਮੈਂ ਜੋ ਕਹਿਨੀ ਆ ਉਹ ਧਿਆਨ ਦੇ ਨਾਲ ਸੁਣੋ। ਮੈਂ ਆਪਣੇ ਪਾਪਾ ਨਾਲ ਸ਼ਾਮੀ,
ਵੇਖਿਆ, ਦੇਖ ਲਾ, ਮੈਂ ਗੱਲ ਪੱਕੀ ਕੀਤੀ ਆ ਤੇ ਨਾਲ ਹੀ ਤੂੰ ਤੋਂ ਤੁਸੀਂ ਤੇ ਆ ਗਈ ਆ।
ਮੇਰੀ ਗੱਲ ਸੁਣ ਲਾ ਹੁਣ।
ਨਾ ਸੁਣ ਲੋ।
ਹਾਂ, ਸੁਣ ਲਓ।
ਹਾਂ,
ਮੈਂ ਆਪਣੇ ਪਾਪਾ ਨਾਲ ਸ਼ਾਮੀ ਗੱਲ ਕਰ ਲੈਣੀ ਆ, ਅੱਗੇ ਦੀ ਸਾਰੀ ਰਿਸਪੌਂਸਿਬਿਲਟੀ ਤੇਰੀ।
ਤੁਹਾਡੀ
ਹਾਂ ਹਾਂ, ਜੋ ਵੀ ਆ ਤੁਹਾਡੀ। ਤੇ ਮੇਰੀ ਨੱਕ ਮੇਰੇ ਘਰਦਿਆਂ ਦੇ ਸਾਹਮਣੇ ਨੀਵੀਂ ਨਾ ਕਰਦੀ ਹੁਣ।
ਸਾਰੀ ਉਮਰ ਨਹੀਂ ਨੀਵੀਂ ਹੋਣ ਦਿੰਦਾ।
ਚੱਲ ਠੀਕ ਆ, ਆਪਣਾ ਫੋਨ ਕੱਢ।
ਉਹ ਕੀ ਕਰਨਾ?
ਓਹੋ, ਕੱਢੋ ਤੇ ਸਹੀ ਫੋਨ, ਤਾਂ ਦੱਸਦੀ ਆ।
ਫੋਨ ਕੀ ਕਰਨਾ?
ਯਾਰ, ਨਹੀਂ ਕੱਢਣਾ ਫੋਨ?
ਉਹ ਕੱਢ ਦਿੰਨਾ ਵਾ, ਚੱਲ।
ਸਿੱਧਾ ਕਰ, ਇਸ ਤਰ੍ਹਾਂ ਨਹੀਂ।
ਅੱਛਾ, ਨੰਬਰ ਐਕਸਚੇਂਜ ਕਰਨਾ ਆ। ਸਿੱਧੀ ਤਰ੍ਹਾਂ ਨਹੀਂ ਦੱਸਦੇ ਨੰਬਰ ਐਕਸਚੇਂਜ ਕਰਨਾ। ਵੇਖ, ਪੁਰਾਣੇ ਸਮੇਂ ਦੇ ਵਿੱਚ ਵੇਖ, ਉਹ ਟਾਈਮ ਹੁੰਦਾ ਸੀ ਨਾ ਜਦੋਂ ਪਰਚੀਆਂ ਦੇ ਨੰਬਰ ਲਿਖ ਲਿਖ ਕੇ ਇੱਕ ਦੂਜੇ ਨੂੰ ਫੜਾਉਂਦੇ ਹੁੰਦੇ ਸੀ। ਅੱਜ ਕੱਲ ਨੰਬਰ ਐਕਸਚੇਂਜ, ਵਾਹ।
ਗੱਲ ਸਹੀ ਆ। ਤੇ ਮੈਂ ਹੁਣ ਚੱਲੀ ਆ ਘਰ, ਕਿਉਂਕਿ ਜੇ ਮੈਂ ਘਰ ਨਹੀਂ ਨਾ ਪਹੁੰਚੀ, ਜੇ ਮੈਂ ਲੇਟ ਹੋ ਗਈ ਥੋੜੀ ਜਿਹੀ ਵੀ, ਮੇਰੀ ਮਾਤਾ ਨੇ ਘਰ ਚੁੱਕ ਲੈਣਾ ਸਿਰ ਤੇ, ਕਿਉਂਕਿ ਮੇਰੀ ਮਾਤਾ ਦਾ ਸੁਭਾਅ ਮੇਰੇ ਡੈਡ ਨਾਲੋਂ ਵੀ ਜ਼ਿਆਦਾ ਕੱਬਾ ਵਾ।
ਉਹ ਕਰ ਲਾਂਗੇ ਤੇਰੇ ਬੁੜੀ ਨੂੰ ਸਿੱਧੇ।
ਆ ਬੁੜੀ ਬੁੜੀ ਕਹਿਣਾ ਨਾ ਬੰਦ ਕਰ ਦੇ ਨਾਲੇ।
ਕਰ ਦੋ।
ਮੇਰੇ ਘਰਦਿਆਂ ਨੂੰ ਫਿਰ ਇੱਜ਼ਤ ਨਾ ਬੁਲਾਓ।
ਅੱਗੇ ਮੈਂ ਕੀ ਕਹਿਤਾ ਤੇਰੇ ਘਰਦਿਆਂ ਨੂੰ? ਜਾ ਉਹਨਾਂ ਨੂੰ ਕਹਿ ਤਿਆਰੀ ਕਰੋ, ਮਾਨ ਸਾਹਿਬ ਬਰਾਤ ਲੈ ਕੇ ਆਉਣਗੇ।
ਪਹਿਲਾਂ ਘਰਦਿਆਂ ਨਾਲ ਗੱਲ ਤੇ ਕਰ ਲਓ, ਫੇਰ ਬਰਾਤ ਦੀ ਸੋਚੋ।
ਉਹ ਕਰ ਲਈ ਗੱਲ, ਤੂੰ ਬੇਫਿਕਰ ਹੋ ਕੇ ਰਹਿ। ਜਾ ਸਹੀ, ਆਪਣਾ ਨਾ ਸਰਨੇਮ ਬਦਲ ਲਾ।
ਮੈਂ ਚੱਲੀ ਆ। ਉਹ ਮੇਰੀ ਗੱਲ ਸੁਣ ਲਓ, ਆਪਣੀ ਮਾਤਾ ਸ਼੍ਰੀ ਨੂੰ ਲੈ ਕੇ ਨਾ ਮੇਰੇ ਘਰੇ ਆ ਜਾਇਓ ਕੱਲ।
ਇਹ ਗੱਲ ਸੁਣ, ਮੰਮੀ ਜੀ ਕਹਿਣ ਦੀ ਆਦਤ ਪਾ।
ਕੋਈ ਗੱਲ ਨਹੀਂ, ਜਦੋਂ ਘਰੇ ਆ ਜਾਓਗੇ ਨਾ ਉਦੋਂ ਆਦਤ ਪੈ ਜਾਊਗੀ।
ਵਾਹ, ਪਈ ਪਈ ਆ।
ਮੇਰੇ ਘਰ ਕੱਲ ਸ਼ਾਮ ਤੱਕ ਆ ਜਾਇਓ।
ਪਹਿਲੋਂ ਮਹਾਰਾਜ ਆਪਣੇ ਪਿਤਾ ਸ਼੍ਰੀ ਨਾਲ ਗੱਲ ਕਰ ਲਓ, ਮੈਨੂੰ ਤੇ ਭਾਵੇਂ ਹੁਣੇ ਨਾਲ ਹੀ ਲੈ ਚੱਲ।
ਪਿਤਾ ਸ਼੍ਰੀ ਦੀ ਤੇ ਟੈਨਸ਼ਨ ਨਾ ਲਓ, ਤੁਸੀਂ ਬਸ ਕੱਲ ਆ ਜਾਇਓ, ਮੈਂ ਅੱਜ ਗੱਲ ਕਰ ਲੈਣੀ ਉਹਨਾਂ ਦੇ।
ਹੂੰ ਤੇ ਤੈਨੂੰ ਉੱਧਰ ਸੜਕ ਨਜ਼ਰ ਨਹੀਂ ਹੁੰਦੀ? ਜਾਣ ਕੇ ਐ ਨੂੰ ਕੱਢਣ ਡਈ ਆ।
ਨਹੀਂ ਆਂਦੀ ਆ ਨਜ਼ਰ, ਮੈਂ ਕਿਹਾ ਚੱਲ ਥੋੜੀ ਵਿੱਚ ਮਾਰਦਾ।
ਜਾਣ ਕੇ ਤਮਾਸ਼ਬੀਨੀ ਆ।
ਚੱਲ ਠੀਕ ਆ, ਚੱਲ ਠੀਕ ਆ, ਠੀਕ ਆ।
ਚੰਗਾ ਚੱਲ ਜੱਟਾ, ਚੱਲੀਏ ਘਰ, ਦਈਏ ਸਾਰਿਆਂ ਨੂੰ ਖੁਸ਼ਖਬਰੀ ਤੇ ਕਰੀਏ ਵਿਆਹ ਦੀਆਂ ਤਿਆਰੀਆਂ। ਹੁਣ ਤੇ ਕੋਟ ਪੈਂਟ ਤੇ ਬੰਨਾ ਦੇ ਕੇ ਆਈਏ। ਨਜ਼ਾਰਾ ਆ ਗਿਆ। ਮਹਾਰਾਜ ਸੱਚੇ ਪਾਤਸ਼ਾਹ, ਅੱਜ ਬੜਾ ਵੱਡਾ ਦਿਨ ਈ ਮੇਰੇ ਵਾਸਤੇ। ਧੰਨਵਾਦ ਤੇਰਾ ਖੁਸ਼ੀਆਂ ਦੇਣ ਲਈ।
ਸ਼ੁਕਰ ਹੈ ਰਾਤੀ ਗੋਲਡੀ ਨੇ ਨਾ ਜਨਰੇਟਰ ਕਾਜ ਦਿੱਤਾ, ਨਹੀਂ ਤੇ ਸਵੇਰੇ ਸਟਾਰਟ ਨਹੀਂ ਸੀ ਹੋਣਾ ਇਹਨੇ। ਆਹ ਤੇ ਕੰਮ ਚੰਗਾ ਕੀਤਾ ਸੀ।
ਮੰਮੀ।
ਹਾਂ, ਚੱਲੇ।
ਚੱਲਿਆ ਤੇ ਹੈਗਾ ਵਾ, ਉਹ ਮੈਂ ਗੱਲ ਕੀ ਕਰਨੀ ਸੀਗੀ ਇੱਕ।
ਦੱਸ, ਬੋਲ।
ਉਹ ਮਸਲਾ ਜਿਹਾ ਨਹੀਂ ਚੱਲਣ ਡਿਆ ਉਹ। ਹਮ, ਸਮਝੋ ਮੰਮੀ, ਕੀ ਕਰਨ ਡਏ ਜੇ?
ਹਾਏ ਹਾਏ ਵੇ, ਮੈਨੂੰ ਬੋਲ ਕੇ ਦੱਸੇਗਾ ਕਿਹੜਾ ਮਸਲਾ? ਇੱਥੇ ਦੇ ਮਸਲੇ ਹੀ ਪਏ ਰਹਿੰਦੇ ਨੇ। ਕਿਹੜਾ ਮਸਲਾ?
ਉਹ ਜਿਹੜਾ ਬਾਹਰ ਚੱਲਣ ਡਿਆ ਵਾ।
ਕਿਹੜਾ ਬਾਹਰ ਚੱਲਦਾ ਪਿਆ ਮਸਲਾ?
ਹਾਏ ਹਾਏ,
ਕਿਹੜਾ ਨਵਾਂ ਪੰਗਾ ਪੈ ਗਿਆ ਹੁਣ? ਮੈਨੂੰ ਨਾ ਸਾਫ਼-ਸਾਫ਼ ਲਫ਼ਜ਼ਾਂ 'ਚ ਦੱਸ, ਪਰ ਕਿਹੜਾ ਕਿਹੜਾ ਪੰਗਾ ਪਾਇਆ ਹੁਣ ਨਵਾਂ?
ਉਹ ਬਾਹਰ ਉਹ ਕੁੜੀ ਵਾਲਾ ਮਸਲਾ।
ਅੱਛਾ, ਉਹ ਕੁੜੀ ਵਾਲਾ ਪੰਗਾ।
ਹੌਲੀ ਬੋਲੋ,
ਕਿਉਂ?
ਪਿੱਛੇ ਨਹੀਂ ਦਿਖਣ ਡਿਆ ਤੁਹਾਨੂੰ?
ਦੱਸ।
ਕੱਲ ਕੁੜੀ ਨਾਲ ਗੱਲਬਾਤ ਹੋ ਗਈ ਮੇਰੀ ਸਾਰੀ।
ਅੱਛਾ।
ਆਪਾਂ ਨੂੰ ਕਿਸੇ ਵੇਲੇ ਵੀ ਉਹਨਾਂ ਦੇ ਘਰੇ ਜਾਣਾ ਪੈ ਸਕਦਾ।
ਹਾਏ, ਇਹ ਤਾਂ ਬੜੀ ਵਧੀਆ ਗੱਲ ਹੋ ਗਈ। ਕਦੋਂ ਜਾਣਾ ਦੱਸ ਮੈਨੂੰ, ਮੈਂ ਤਾਂ ਤਿਆਰ ਹੀ ਤਿਆਰ ਆ।
ਉਹ ਮੰਮੀ, ਤੁਹਾਡੇ ਕੋਲ ਹੌਲੀ ਨਹੀਂ ਬੋਲਿਆ ਜਾਂਦਾ।
ਵੇ ਇੰਨੀ ਖੁਸ਼ੀ ਦੀ ਖਬਰ ਹੈ ਤੇ ਤੂੰ ਕਹਿੰਦਾ ਮੈਨੂੰ ਹੌਲੀ ਬੋਲ। ਮ- ਮ- ਮੈਂ ਤਾਂ ਖੁ- ਦੱਸ ਜਾਣਾ ਕਦੋਂ ਏ?
ਉਹਨੇ ਅੱਜ ਨਾ ਆਪਣੇ ਪਾਪਾ ਨਾਲ ਗੱਲ ਕਰ ਲੈਣੀ ਆ, ਤੇ ਜਦੋਂ ਉਹਨੇ ਗੱਲ ਕਰ ਲੈਣੀ ਨਾ, ਫਿਰ ਉਹਨੇ ਮੈਨੂੰ ਦੱਸ ਦੇਣਾ।
ਹੂੰ। ਅੱਛਾ,
ਉਹਨੇ ਨੰਬਰ ਵੀ ਦੇ ਦਿੱਤਾ ਵਾ ਤੇ ਆਪਾਂ ਉਦੋਂ ਹੀ ਘਰੇ ਚੱਲ ਜਾਣਾ ਉਹਨਾਂ ਦੇ।
ਚਲੋ ਇਹ ਵੀ ਟੈਨਸ਼ਨ ਖਤਮ ਹੈ ਨਾ।
ਠੀਕ ਹੈ ਨਾ?
ਹਾਏ ਗੋਲਡੀ, ਤੂੰ ਮੈਨੂੰ ਦੱਸ ਜਾਣਾ ਕਦੋਂ? ਮੇਰੀ ਗੱਲ ਸੁਣ, ਉਹ ਆਂਦੀ ਵਾਰੀ ਬੁਟੀਕ ਵਾਲੀ ਕੋਲ ਮੇਰਾ ਸੂਟ ਪਿਆ ਹੀ ਨਵਾਂ, ਉਹ ਚੁੱਕ ਲਈ, ਮੈਂ ਉਹੀ ਪਾ ਕੇ ਜਾਊਂਗੀ।
ਨਹੀਂ, ਭੇਜਣੀ ਆ ਮੈਂ ਤੁਹਾਨੂੰ, ਭੇਜਣੀ ਆ। ਤਾਲਾ ਬੰਦ ਕਰਕੇ ਨਾ ਚਾਬੀ ਨਹਿਰ ਸੁੱਟ ਦੇਣੀ ਹੈ, ਲੰਘ ਕੇ ਦਿਖਾਣਾ ਘਰੋਂ ਬਾਹਰ।
ਅਸੀਂ ਕਿੱਥੇ ਚੱਲੇ ਸੀ? ਕਿਤੇ ਵੀ ਨਹੀਂ ਚੱਲੇ।
ਪਤਾ ਮੈਨੂੰ ਸਭ ਕੁਝ, ਕੁੜੀ ਵਾਲੇ ਘਰ ਚੱਲਿਓ, ਮੈਨੂੰ ਪਤਾ ਸਾਰਾ ਕੁਝ। ਜਾ ਕੇ ਦਿਖਾਓ ਤੁਸੀਂ।
ਤੁਹਾਡੇ
ਮੰਮੀ, ਜਿੰਨੀ ਤੁਸੀਂ ਉੱਚੀ ਬੋਲ ਦਿੱਤਾ ਵਾ ਨਾ, ਉਹ ਸ਼ੁਕਰ ਕਰੋ ਅਗਲੀ ਗਲੀ ਵਾਲੇ ਤੁਹਾਨੂੰ ਵਧਾਈ ਦੇਣ ਨਹੀਂ ਆ ਗਏ।
ਵੇ ਵੇ, ਲੈ ਪੁੱਤ ਦਾ ਮੈਰਿਜ ਦਾ ਤੇ ਮੈਂ ਵਧਾਈਆਂ ਲੈਣੀਆਂ ਨਹੀਂ ਲੋਕਾਂ ਕੋਲੋਂ? ਮੈਂ ਤੇ ਹੱਸਦੀ ਹੋਈ ਵਧਾਈਆਂ ਲਊ।
ਆ ਪਹਿਲੀ ਤੇ ਲਓ ਫਿਰ ਵਧਾਈ। ਮੈਂ ਤੇ
ਲੱਲਾ ਪਹਿਲੀ ਵਧਾਈ ਲੱਲਾ, ਪੁ- ਪੁੱਤ ਕਹਿੰਦਾ ਪਿਆ ਨਾ, ਲੱਲਾ ਵਧਾਈ ਲੱਲਾ।
ਮੈਂ ਤੇ ਕਹੀ ਜਾਨਾ ਹੌਲੀ ਬੋਲੋ ਮੰਮੀ, ਹੌਲੀ ਬੋਲੋ।
ਤੇ ਇਹੀ ਤੇ ਪਤਾ ਲੱਗਦਾ ਨਾ ਖੁਸ਼ੀਆਂ ਕਿਵੇਂ ਹੁੰਦੀਆਂ ਨੇ।
ਚੱਲ ਲਓ ਵਧਾਈ ਫਿਰ ਲਓ।
ਲੰਘ ਕੇ ਦਿਖਾਵੀਂ, ਮੇਰੇ ਉੱਤੋਂ ਲੰਘ ਕੇ ਜਾਏਂਗੀ ਜਾਏਂਗੀ ਤੇ ਮੈਂ ਤੈਨੂੰ ਦੱਸ ਦਿੱਤਾ ਹੀ।
ਬੜੇ ਰਾਹ ਨੇ ਜਾਣ ਵਾਸਤੇ, ਜੇ ਅਸੀਂ ਜਾਣਾ ਤੇ ਤੁਰ ਹੀ ਜਾਣਾ,
ਅੱਛਾ ਠੀਕ ਹੈ, ਆ ਤੂੰ ਹੀ ਜਾਣਾ, ਮੈਂ ਤਾਂ ਕਹਿੰਦੀ ਤੂੰ ਹੀ ਜਾਣਾ।
ਮੰਮੀ, ਆਪਾਂ ਇੱਧਰ ਦੀ ਆ ਕੇ ਗੱਡੀ ਕੱਢ ਕੇ ਇੱਧਰ ਦੀ ਬੰਨੇ ਹੋਵਾਂਗੇ,
ਇੱਧਰ ਚਲੇ ਜਾਵਾਂਗੇ।
ਆਹੋ, ਮੈਂ ਕਿਹਾ ਜਾ ਕੇ ਦਿਖਾਣਾ ਜਰਾ।
ਠੀਕ ਹੈ?
ਮੇਰੀ ਗੱਲ ਸੁਣ ਲਓ ਬੀਜੀ, ਮੈਂ ਹੁਣ ਤੁਹਾਨੂੰ ਲੜ ਕੇ ਨਹੀਂ ਜੇ ਕਹਿਣਾ, ਮੈਂ ਤੁਹਾਨੂੰ ਪਿਆਰ ਨਾਲ ਕਹਿਣ ਲੱਗੀ ਜੇ, ਮ- ਰੱਬ ਦਾ ਵਾਸਤਾ ਜੇ ਮੇਰੇ ਪੁੱਤ ਦੀਆਂ ਖੁਸ਼ੀਆਂ ਦੇ ਵਿੱਚ ਅੜਚਨ ਨਾ ਪਾਇਆ ਜੇ। ਜੇ ਉਹ ਹੱਸਣ ਲੱਗਾ ਨਾ ਤੇ ਰੱਬ ਦਾ ਵਾਸਤਾ ਉਹਨੂੰ ਹੱਸਣ ਦਿਓ ਮੇਰੇ ਪੁੱਤ ਨੂੰ।
ਨਾ ਸੋਗ ਪਾਓ।
ਨਹੀਂ, ਮੈਂ ਸੋਗ ਪਾਨੀ ਪਈ ਆ।
ਤੇ ਆ ਹੋਰ ਕੀ ਸੋਗ ਤੋਂ ਵੱਧ ਹੈ?
ਨਹੀਂ, ਅੱਗੇ ਮੈਂ ਸੋਗ ਪਾਇਆ।
ਇਹ ਇੱਕ ਮਿੰਟ, ਤੁਸੀਂ ਲੜੋ ਨਾ ਦੋਵੇਂ ਜਾਣੇ। ਵੀ ਅ, ਆਪਣਾ ਬੀਬੀ ਮੇਰੀ ਗੱਲ ਸੁਣੋ, ਤੁਹਾਨੂੰ ਝਗੜਾ ਇਹ ਆ ਕਿ ਉਹ ਕੁੜੀ ਦਾ ਰਿਸ਼ਤਾ ਟੁੱਟਦਾ। ਇਸ ਤਰ੍ਹਾਂ ਕਰਦੇ ਆ, ਉਹਦਾ ਕੁੜੀ ਦੇ ਰਿਸ਼ਤੇ ਦੀ ਨਾ ਜ਼ਿੰਮੇਵਾਰੀ ਆਪਾਂ ਲੈ ਲੈਨੇ ਆ, ਉਹ ਕੁੜੀ ਦਾ ਰਿਸ਼ਤਾ ਕਿਤੇ ਹੋਰ ਕਰਾ ਦਿੰਨੇ, ਠੀਕ ਹੈ?
ਆਹ ਕਰਾ ਦਿਆਂਗੇ, ਮੇਰਾ ਹੈਗਾ ਰਿਸ਼ਤੇਦਾਰ।
ਮਨਜ਼ੂਰ? ਚੰਗੇ ਭਲੇ ਘਰ ਬਾਹਰ ਚ ਕਰਾ ਲੈਨੇ ਆ, ਠੀਕ ਹੈ?
ਨਹੀਂ ਤੇ ਜੇ ਉਹਨੇ ਤੈਨੂੰ ਪਸੰਦ ਕੀਤਾ ਤੇ ਫੇਰ?
ਤੇ ਉਹ ਪਸੰਦ ਤੇ ਕੀ ਪਤਾ ਉੱਥੇ ਆਸਟ੍ਰੇਲੀਆ ਲੈਣ ਰਹਿਣ ਡਈ ਆ, ਉਹਨੇ ਕਿੰਨੂੰ ਕਿੰਨੂੰ ਨਹੀਂ ਕੀਤਾ।
ਠੀਕ ਹੈ, ਆਹੋ ਜਿਵੇਂ ਤੂੰ ਇੱਥੇ ਕਰ ਲਿਆ ਇਸ ਤਰ੍ਹਾਂ ਹੀ ਹੈ ਨਾ ਫਿਰ।
ਤੇ ਮੇਰਾ ਤੇ ਸਿਰੇ ਲੱਗ ਚੱਲਿਆ।
ਚਲੋ ਲੱਗੇ ਸਹੀ, ਦੇਖਦੇ ਆ ਕਿੰਨਾ ਕੁ ਸਿਰੇ ਲੱਗਦਾ ਤੇਰਾ।
ਲਾ ਕੇ ਲੱਗੇਗਾ, ਲੱਗੇਗਾ।
ਵੇਖ ਲੈ। ਆਹ ਵੇਖ ਲਾਂਗੇ।
ਮੇਰਾ ਦਿਲ ਕਹਿੰਦਾ ਕਿ ਮੇਰੇ ਪੁੱਤ ਦਾ ਸਭ ਕੁਝ ਚੰਗਾ ਹੀ ਚੰਗਾ ਹੋਏਗਾ।
ਆਹ ਠੀਕ ਹੈ, ਠੀਕ ਹੈ।
ਤੁਸੀਂ ਫਿਕਰ ਨਾ ਕਰੋ। ਤੁਸੀਂ
ਮੈਂ ਕਦਾ ਫਿਕਰ ਕਰਨਾ? ਫਿਕਰ ਕਰਨ ਲਈ ਤੇ ਤੂੰ ਬੈਠੀ ਆ,
ਬੀਜੀ
ਮੈਨੂੰ ਤਾਂ ਲੱਗਦਾ ਵੀ ਤੁਹਾਡੇ ਫਿਕਰ ਹੀ ਤੁਹਾਨੂੰ ਤੇ
ਮੈਂ ਕੱਲੀ ਫਿਕਰ ਕਰਨਾ?
ਬੀਜੀ ਮੇਰੀ ਗੱਲ ਸੁਣੋ, ਛੱਡੋ ਪਰਾਂ, ਪਿੱਛੇ ਜੋ ਹੋ ਗਿਆ ਛੱਡੋ, ਮਿੱਟੀ ਪਾਓ।
ਬੜੇ ਵਧੇ ਪਏ ਨੇ।
ਜੋ ਕਾਰਜ ਵਿਹਾਰ ਤੁਹਾਡੇ ਬਣਦੇ ਆ ਨਾ, ਆਪਣੇ ਹੱਥੀਂ ਕਰਨੇ ਤੁਸੀਂ, ਨਾਲ ਆਪਾਂ ਜਾਣਾ ਜੇ ਤੁਸੀਂ ਵੀ ਨਾਲ, ਤੇ ਇਸ ਕਰਕੇ ਨਾ ਸਾਰਾ ਗੁੱਸਾ ਥੁੱਕ ਦੋ ਪਿਛਲਾ।
ਬੀਜੀ ਮੰਨ ਜਾਓ, ਮੰਨ ਜਾਓ, ਨਾ ਜਿੱਦਾਂ ਕਰੋ।
ਕੋਈ ਜਿੱਦ ਨਹੀਂ ਤੇ ਨਾ ਮੈਂ ਜਾਣਾ ਹੀ ਤੇ ਨਾ ਜਾਣ ਦੇਣਾ ਹੀ, ਮੈਂ ਤੈਨੂੰ ਦੱਸ ਦਿੱਤਾ ਈ। ਕਰੀ ਆਪੇ ਕਾਰ ਵਿਹਾਰ ਜਿਹੜੇ ਕਰਨੇ।
ਉਹ ਤੇ ਕਰਾਂਗੇ ਹੀ ਫੇਰ, ਛੱਡ ਥੋੜਾ ਦਿਆਂਗੇ।
ਆਹੋ।
ਸੁੱਖੀ ਸਾਂਦੀ ਸਗਨਾਂ ਨਾਲ ਪੁੱਤ ਵਿਆਹਣਾ ਏ।
ਆਹੋ, ਹੁਣ ਤੂੰ ਓਡੀ ਜੋਗੀ ਹੋ ਗਈ ਐ, ਕੱਲੀ ਵਿਆਹਣ ਜੋਗੀ ਹੋ ਗਈ ਐ।
ਲੈ ਬੀਜੀ, ਆਹ ਕੀ ਗੱਲ ਹੋਈ? ਜੇ ਹੁਣ ਮੰਮੀ ਕਹਿਣ ਡਏ ਆ ਕਿ ਚੰਗਾ ਮੈਂ ਕਰ ਲੂੰਗੀ, ਤੇ ਤੁਸੀਂ ਹੁਣ ਕਹਿਣ ਡਏ ਜੇ ਅੱਛਾ ਤੇ ਮੇਰੇ ਤੋਂ ਬਿਨਾਂ ਕਰੇਂਗੀ। ਤੁਹਾਨੂੰ ਤੇ ਫਿਰ ਉਹ ਕਹਿਣ ਡਏ ਆ ਕਿ ਨਾਲ ਕਰੋ ਸਾਰਾ ਕੁਛ।
ਕਾਕਾ, ਮੈਂ ਐਨੇ ਤੋਂ ਐਡਾ ਕੀਤਾ ਤੈਨੂੰ, ਹੁਣ ਤੈਨੂੰ ਵੀ ਗੱਲਾਂ ਕਰਨੀਆਂ ਆ ਗਈਆਂ, ਮਾਂ ਦੇ ਮਗਰ ਲੱਗ ਗਿਆ। ਲੱਗਾ ਰਹਿ, ਜਾ ਭਰਾ ਜਾ, ਆਪਣੇ ਕੰਮ ਜਾ। ਫੇਰ ਤੇਰੀ ਮਾਂ ਕਹੇਗੀ ਸੱਤੀ ਸਵੇਰ ਮੇਰੇ ਪੁੱਤ ਨੂੰ ਘਰੋਂ ਲੜ ਕੇ ਭੇਜ ਦਿੰਦੀ ਹੈ।
ਜਾ ਜਾ ਗੋਲਡੀ,
ਜਾ ਤੂੰ,
ਪਰ ਮੈਂ
ਜਾ ਮੇਰਾ ਪੁੱਤ।
ਜਾ ਤੂੰ ਆਪਸ।
ਫੇਰ ਆਨਾ ਜੇ ਪ੍ਰੋਗਰਾਮ ਪਤਾ ਨਹੀਂ ਕਿਹੜੇ ਵੇਲੇ ਬਣ ਜਾਣਾ ਜੇ, ਹੁਣ ਗੱਲ ਤੇ ਤੁਸੀਂ ਸੁਣ ਲਈ ਆ, ਤੇ ਤਿਆਰੀ ਰੱਖਿਓ, ਸੂਟ ਨਵਾਂ ਕੱਢ ਲਿਓ ਪੇਟੀ
ਚੱਲਾਂਗੇ ਚੱਲਾਂਗੇ, ਚੱਲ
ਠੀਕ ਹੈ, ਕਰੇਗੀ ਤੇਰੀ ਮਾਂ ਹੀ ਤਿਆਰੀ।
ਚੋਂ।
ਤੂੰ ਟੈਨਸ਼ਨ ਨਾ ਲੈ।
ਤੁਸੀਂ ਬੀਬੀ ਸੂਟ ਕੱਢ ਲਿਓ ਪੇਟੀ ਚੋਂ।
ਤੇ ਬੀਜੀ ਤੁਸੀਂ ਵੀ ਆਪਣੀ ਤਿਆਰੀ ਰੱਖਿਆ ਜੇ, ਜਦੋਂ ਕਹੇਗਾ ਉਹਨੂੰ ਫੋਨ ਆਏਗਾ ਤੇ ਸਾਨੂੰ ਜਾਣਾ ਪੈਣਾ ਜੇ।
ਤੁਰੀ ਜਾ ਤੂੰ, ਤੁਰੀ ਜਾ ਤੂੰ, ਤੁਰੀ ਜਾ, ਮੇਰਾ ਨਾ ਸਿਰ ਖਾਓ, ਜਾਓ ਜਿੱਥੇ ਜਾਣਾ ਜਾਓ। ਦੇਖਾਂਗੀ ਮੈਂ।
ਜੇ ਨਹੀਂ ਪੁੱਛਦੇ ਤਾਂ ਪੰਗਾ, ਜੇ ਪੁੱਛ ਲੈਂਦੇ ਆ ਤਾਂ ਪੰਗਾ।
ਮੈਂ ਕਿਹਾ ਮੈਂ ਦੇਖਾਂਗੀ, ਦੇਖਾਂਗੀ ਮੈਂ।
ਤੁਸੀਂ ਸਾਨੂੰ ਕਿਸੇ ਪਾਸੇ ਨਹੀਂ ਜੀਣ ਦੇਣਾ। ਪਤਾ ਨਹੀਂ, ਸ਼ੁਕਰ ਹੈ ਪਹਿਲੇ ਤਾਂ ਮੰਨ- ਮੰਨਦਾ ਹੀ ਨਹੀਂ ਸੀ ਗੋਲਡੀ, ਜੇ ਹੁਣ ਉਹ ਮੰਨਿਆ, ਉਹਨੂੰ ਉਹਦੀ ਪਸੰਦ ਦੀ ਕੁੜੀ ਮਿਲੀ, ਤੇ ਹੁਣ ਇਹ ਪੰਗਾ ਪਾ ਕੇ ਬਹਿ ਗਏ ਨੇ। ਕੋਈ ਨਹੀਂ ਹਾਲ ਇਹਨਾਂ ਦਾ ਵੀ।
ਕਹਿੰਦੀ ਤਾਂ ਹੀ ਹੈ ਨਾ, ਮੈਂ ਹੀ ਵੇਖਣੀ ਮੇਰੇ ਤੋਂ ਬਿਨਾਂ ਕਿਸ ਤਰ੍ਹਾਂ ਚਲੇ ਜਾਂਦੇ। ਮੈਂ ਤੇ ਰਿਸ਼ਤਾ ਹੋਣ ਵੀ ਨਹੀਂ ਦੇਣਾ, ਮੈਨੂੰ ਤੇ ਸ਼ੁਰੂ ਦਾ ਰਿਸ਼ਤਾ ਨਹੀਂ ਸੀ ਪਸੰਦ। ਮੁੰਡਾ ਪਤਾ ਨਹੀਂ ਕਿਹੜੇ ਪਾਸੇ ਤੁਰ ਪਿਆ, ਸ਼ੁਰੂ ਤੋਂ ਹੀ ਕਰੀ ਜਾਂਦਾ।
ਕਰਨ ਜੋ ਮਰਜ਼ੀ ਕਰੀ ਜਾ, ਆ ਵੀ ਕਲਪੀ ਜਾਂਦੇ, ਮੈਨੂੰ ਵੀ ਕਲਪਾਈ ਜਾਂਦੇ। ਪੱਲੇ ਤੇ ਇਹਨਾਂ ਦੇ ਪੈਂਦਾ ਕੁਛ ਨਹੀਂ, ਕੋਈ ਘਰ ਬਾਹਰ ਨਹੀਂ ਪਤਾ, ਕੋਈ ਕੁੜੀ ਦਾ ਹਿਸਾਬ ਕਿਤਾਬ ਨਹੀਂ ਪਤਾ, ਕੁਛ ਨਹੀਂ। ਚੰਗੇ ਪਰਿਵਾਰਾਂ ਨੂੰ ਛੱਡ ਕੇ ਦੂਜਿਆਂ ਦੇ ਮਗਰ ਇਹ ਉੜਦੀਆਂ ਚਿੜੀਆਂ ਨੂੰ ਫੜਦੇ।
ਲੈ ਜੀ ਆਸ਼ੀਰਵਾਦ। ਤੁਹਾਨੂੰ ਕਿਹਾ ਵੀ ਸੀ ਕਿ ਸਿੱਧਾ ਚੱਲ ਜਾਓ ਤੁਸੀਂ, ਪਰ ਤੁਸੀਂ ਵੀ ਕਹਿੰਦੇ ਸੀ ਕਿ ਨਹੀਂ, ਜਿੰਨੀ ਦੇਰ ਤੱਕ ਮੈਨੂੰ ਆਸ਼ੀਰਵਾਦ ਮਿਲਦਾ ਨਹੀਂ ਨਾ, ਮੈਂ ਜਾਣਾ ਨਹੀਂ ਆ।
ਉਹ ਭਰਾ, ਮੈਂ ਤੇ ਕੋਈ ਗੱਲ ਕਰਨ ਗਿਆ ਹਾਂ। ਤੂੰ ਇੱਕ ਕੰਮ ਕਰ, ਮੇਰੇ ਕੋਲ ਪੈਸੇ ਪੂਹੇ ਫੜ ਲੈ ਤੇ ਜਾ ਕੇ ਆਪਣੇ ਕੱਪੜੇ ਕੁੱਪੜੇ ਲੈ ਆ, ਇੱਕ ਦੋ ਦਿਨਾਂ ਤੱਕ ਆਪਾਂ ਜਾਣਾ ਹੀ ਕਿਤੇ। ਭਾਬੀ, ਤੁਸੀਂ ਵੀ ਚਲੇ ਜਿਓ, ਵੀਰੇ ਕੋਲੋਂ ਪੈਸੇ ਲੈ ਲਿਓ ਤੇ ਆਪਣਾ ਸੂਟ ਸਾੜਨਾ ਹੈ ਵਧੀਆ ਜਿਹਾ ਸਵਾ ਲਿਆਓ।
ਹੈਂ, ਸੱਚੀ ਕਿਰਨ ਵੱਲ ਜਾਣਾ? ਉਹੀ ਕਿਰਨ ਨਾ? ਤੇ ਹੋ ਗਈ ਸਾਰੀ ਗੱਲਬਾਤ? ਉਹਨੇ ਹਾਂ ਕਰ ਦਿੱਤੀ ਹੈ?
ਭਾਬੀ, ਮੈਨੂੰ ਕੀ ਪੁੱਛਣ ਦੇ ਜੇ, ਭਾਜੀ ਨੂੰ ਪੁੱਛੋ। ਮੈਨੂੰ ਤਾਂ ਆਪ ਹੁਣ ਇੱਕ ਪਤਾ ਲੱਗਾ ਵਾ ਕਿ ਉਧਰੋਂ ਹਾਂ ਹੋ ਗਈ ਆ।
ਉਹ ਭਾਬੀ, ਤੁਹਾਨੂੰ ਪਤਾ ਮੈਂ ਰਾਤੀ ਲੇਟ ਆਇਆ ਤੇ ਮੈਂ ਸਵੇਰੇ ਹੀ ਦੱਸਿਆ ਵਾ ਸਾਰਿਆਂ ਨੂੰ। ਉਧਰ ਵੀ ਮੈਂ ਦੱਸਣ ਗਿਆ ਹਾਂ ਮੰਮੀ ਨੂੰ ਤੇ ਨਾਲ ਸੁਣ ਲਿਆ ਦਾਦੀ ਨੇ। ਹੂੰ, ਦਾਦੀ ਡੈ ਵੀ ਕਰਨਾ।
ਤੇ ਦਾਦੀ ਮੰਨ ਗਈ ਆ?
ਸਵਾਹ ਮੰਨੀ ਜੇ, ਆਂਦੀ ਮੈਂ ਤਾਲਾ ਮਾਰ ਕੇ ਚਾਬੀ ਨਹਿਰ 'ਚ ਸੁੱਟ ਦੇਣੀ।
ਦਾ
ਹੁਣ ਮੈਂ ਚੱਲਿਆ ਜੇ ਤੇ ਆਪਣੀਆਂ ਤਿਆਰੀਆਂ ਖਿੱਚ ਲਓ।
ਚੱਲ ਠੀਕ ਹੈ, ਚੱਲ ਸਾਹਿਲ, ਆਪਾਂ ਤੇ ਕਰੀਏ ਤਿਆਰੀ, ਦਾਦੀ ਨੂੰ ਆਪਾਂ ਬਾਅਦ ਚੋਂ ਵੇਖਾਂਗੇ। ਚੱਲ ਮੈਂ ਵੀ ਕੰਮ ਕੁਮ ਮੁਕਾਵਾਂ, ਮੈਨੂੰ ਤੇ ਖੁਸ਼ੀ ਬੜੀ ਹੁੰਦੀ ਪਈ ਆ।
ਸਹੀ ਗੱਲ ਆ।